ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮਲਕੀਤ ਸਿੰਘ ਹਰੀਕੇ। ਤੁਸੀਂ ਦੇਖ ਰਹੇ ਹੋ Malkit Harike ਚੈਨਲ। ਅੱਜ ਅਸੀਂ ਤੁਹਾਨੂੰ B S P C L ਦੇ ਦੋ ਬਹੁਤ ਹੀ ਅਹਿਮ ਮੁੱਦਿਆਂ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾ ਮੁੱਦਾ ਹੈਗਾ ਵੀ ਆਮ ਲੋਕਾਂ ਨੂੰ ਜ਼ਿਆਦਾਤਰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਬਿਜਲੀ ਦੇ ਬਿੱਲ ਤੇ ਮਾਫੀ ਲੱਗੀ ਆ ਜਾਂ ਨਹੀਂ, ਕੋਈ ਕੱਟੀ ਤਾਂ ਨਹੀਂ ਗਈ। ਇਸ ਬਾਰੇ ਆਮ ਲੋਕਾਂ ਨੂੰ ਬਹੁਤ ਕਨਫਿਊਜ਼ਨ ਹੁੰਦੀ ਹੈ। ਦੂਸਰੀ ਕਨਫਿਊਜ਼ਨ ਇਹ ਹੁੰਦੀ ਆ ਵੀ ਸਾਡੇ ਕਈ ਲੋਕ ਜਿਹੜੇ ਆ ਬੜੇ ਸੰਕੋਚ ਨਾਲ ਬਿਜਲੀ ਵਰਤਦੇ ਆ, ਆਪਣਾ ਬਹੁਤ ਧਿਆਨ ਰੱਖ ਕੇ ਜਿਹੜਾ ਬਿਜਲੀ ਉਪਕਰਨਾਂ ਦੀ ਵਰਤੋਂ ਕਰਦੇ ਆ ਤਾਂ ਕਿ ਉਹਨਾਂ ਨੂੰ ਜਿਹੜਾ ਬਿਜਲੀ ਦਾ ਬਿੱਲ ਨਾ ਜਾਵੇ। ਫਿਰ ਵੀ ਛੇ ਸੌ ਯੂਨਿਟ ਤੋਂ ਘੱਟ ਬਿਜਲੀ ਦੇ ਬਿੱਲ ਯੂਨਿਟ ਮੱਚਣ ਦੇ ਬਾਵਜੂਦ ਵੀ ਉਹਨਾਂ ਨੂੰ ਬਿਜਲੀ ਦਾ ਬਿੱਲ ਕਿਉਂ ਆ ਜਾਂਦਾ, ਇਸ ਬਾਰੇ ਥੋੜ੍ਹਾ ਬਰੀਕੀ ਨਾਲ ਜਾਣਕਾਰੀ ਦਿਆਂਗੇ। ਇਹ ਜਾਣਕਾਰੀ ਬਹੁਤ ਅਹਿਮ ਹੈ। ਮੈਂ ਆਪ ਸਭ ਨੂੰ ਬੇਨਤੀ ਕਰਨੀ ਚਾਹਾਂਗਾ, ਇਹ ਜਿਹੜੀ ਵੀਡੀਓ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਿਓ ਤਾਂ ਕਿ ਹਰ ਘਰ 'ਚ ਜਾਣਕਾਰੀ ਪਹੁੰਚ ਸਕੇ ਤੇ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਮੇਰੇ ਬਿੱਲ ਤੇ, ਬਿਜਲੀ ਦੇ ਬਿੱਲ ਤੇ ਮਾਫੀ ਲੱਗੀ ਆ ਕਿ ਨਹੀਂ। ਇਸ ਬਾਰੇ ਲੋਕ ਆਪ ਚੈੱਕ ਕਰ ਸਕਣ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਬਿੱਲ ਜੀ ਦੀ ਬਿੱਲ ਬਾਰੇ ਅਹਿਮ ਜਾਣਕਾਰੀ ਜਿਹੜੀ ਹੈ ਮੇਨ ਇਹ ਵੀ ਬਿਜਲੀ ਦੇ ਬਿੱਲ ਤੇ ਮਾਫੀ ਕਿੱਥੇ ਲੱਗੀ ਹੁੰਦੀ ਹੈ, ਕਿਸ ਜਗ੍ਹਾ ਲਿਖਿਆ ਹੁੰਦਾ ਹੈ ਮਾਫੀ ਹੈ ਕਿ ਨਹੀਂ। ਸਭ ਤੋਂ ਪਹਿਲਾਂ ਤੁਸੀਂ ਸਕਰੀਨ ਤੇ ਜੋ ਸੱਜੇ ਬੰਨੇ ਦੇਖ ਰਹੇ ਹੋ, ਜਿਹੜਾ ਬਿੱਲ ਦੀ ਕਿਸਮ ਆ ਰਹੀ ਹੈ, ਉਹ ਹੈਗਾ ਵਾ ਐਨ ਆਰ ਐਸ ਦਾ ਦਰ ਦੀ ਕਿਸਮ ਲਿਖਿਆ ਹੈ, ਦਰ ਦੀ ਕਿਸਮ ਐਨ ਆਰ ਐਸ। ਦਰ ਦੀ ਕਿਸਮ ਐਨ ਆਰ ਐਸ ਦਾ ਮਤਲਬ ਕੀ ਹੁੰਦਾ ਵਾ? N R S means non residential supply. Non resident supply ਦਾ ਮਤਲਬ ਵੀ ਇਹ ਕਮਰਸ਼ੀਅਲ ਵਰਤੋਂ ਲਈ ਵਰਤਿਆ ਜਾਣ ਵਾਲਾ ਜਿਹੜਾ ਬਿੱਲ ਹੁੰਦਾ ਵਾ, ਦੁਕਾਨਾਂ ਵਾਸਤੇ, ਕਾਰੋਬਾਰਾਂ ਵਾਸਤੇ ਜਿਹੜਾ ਵਰਤਿਆ ਜਾਂਦਾ ਮੀਟਰ, ਉਹ ਸਪਲਾਈ ਜਿਹੜੀ ਆ ਐਨ ਆਰ ਐਸ ਦੀ ਜਨਰਲ ਲਿਖਿਆ ਹੁੰਦਾ ਜ਼ਿਆਦਾਤਰ। ਜਿਸ ਤਰ੍ਹਾਂ ਤੁਸੀਂ ਸੱਜੇ ਪਾਸੇ ਸਕਰੀਨ ਤੇ ਦੇਖ ਰਹੇ ਹੋ, ਇਸ ਬਿੱਲ ਤੇ ਲਿਖਿਆ ਹੋਇਆ ਵਾ। ਜਿਹੜਾ ਬਿੱਲ ਘਰ ਵਾਸਤੇ ਬਣਦਾ ਵਾ, ਘਰ ਵਾਲੇ ਬਿੱਲ ਨੂੰ ਜਿਹੜਾ ਵਾ ਸਭ ਤੋਂ ਪਹਿਲਾਂ ਅਸੀਂ ਕੀ ਬੋਲਦੇ, ਡੋਮੈਸਟਿਕ ਸਪਲਾਈ ਬੋਲਦੇ, ਉਹਦਾ ਕੋਡ ਲੱਗਦਾ ਵਾ ਡੀ ਐਸ। ਹੁਣ ਮੇਰੀ ਸਕਰੀਨ ਤੇ ਤੁਸੀਂ ਖੱਬੇ ਪਾਸੇ ਦੇਖ ਰਹੇ ਹੋ, ਜਿਹੜਾ ਸੱਜੇ ਪਾਸੇ ਜਿਹੜਾ ਸਕਰੀਨ ਆ ਰਹੀ ਆ, ਇਹਦੇ ਉੱਤੇ ਜਿਹੜਾ ਇੱਕ ਬਿੱਲ ਸ਼ੋਅ ਹੋ ਰਿਹਾ ਵਾ, ਉਹਦੇ ਉੱਤੇ ਲਿਖਿਆ ਹੋਇਆ ਡੀ ਐਸ, ਬ੍ਰੈਕਟ ਦੇ ਵਿੱਚ ਲਿਖਿਆ ਹੋਇਆ ਵਾ ਜਨਰਲ। ਲਾਲ ਰੰਗ ਦੇ ਮਾਰਕ ਨਾਲ ਤੀਰ ਨਾਲ ਨਿਸ਼ਾਨ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ ਜਨਰਲ। ਇਹਦਾ ਮਤਲਬ ਇਹ ਆ ਵੀ ਜਿਹੜਾ ਡੋਮੈਸਟਿਕ ਸਪਲਾਈ ਜਿਹੜੀ ਇਹ ਘਰੇਲੂ ਸਪਲਾਈ ਦਾ ਬਿੱਲ ਜਿਹੜਾ ਵਾ ਇਹ ਜਨਰਲ ਕੈਟਾਗਰੀ ਦਾ। ਹੁਣ ਸਰਕਾਰ ਵੱਲੋਂ ਜਿਹੜੀ ਸਹੂਲਤ ਦਿੱਤੀ ਗਈ ਆ ਜਨਰਲ ਕੈਟਾਗਰੀ ਤੇ ਰਿਜ਼ਰਵ ਕੈਟਾਗਰੀ ਆ, ਐਸ ਸੀ ਬੀ ਸੀ ਕੈਟਾਗਰੀ ਜਾਂ ਹੋਰ ਕੈਟਾਗਰੀ, ਉਹਨਾਂ ਸਾਰਿਆਂ ਨੂੰ ਛੇ ਸੌ ਯੂਨਿਟ ਦੀ ਸਹੂਲਤ ਦਿੱਤੀ ਗਈ ਹੈ। ਜਨਰਲ ਕੈਟਾਗਰੀ ਨੂੰ ਵਿੱਚ ਜਿਹੜਾ ਕੰਡੀਸ਼ਨ ਕੀ ਆ ਵੀ ਜਿਹੜਾ ਛੇ ਸੌ ਯੂਨਿਟ ਜਿਹੜੀ ਆ ਉਹ ਮਾਫ ਨੇ। ਛੇ ਸੌ ਯੂਨਿਟ ਤੋਂ ਉੱਪਰ ਜਿਹੜਾ ਵਾ ਜਿੰਨੇ ਯੂਨਿਟ ਮੱਚਣਗੇ, ਜੇ ਇੱਕ ਯੂਨਿਟ ਹੀ ਵੱਧ ਜਾਂਦਾ ਹੈ ਤਾਂ ਉਸ ਜਿਹੜਾ ਸਪਲਾਈ ਜਿਹੜੀ ਆ ਪੂਰਾ ਛੇ ਸੌ ਤੋਂ ਜਿੰਨੀ ਵੱਧ ਬਚਦੇ ਯੂਨਿਟ ਟੋਟਲ ਦਾ ਬਿੱਲ ਜਿਹੜਾ ਪੈ ਜਾਏਗਾ। ਜਦ ਕਿ ਜਿਹੜੇ ਐਸ ਸੀ ਬੀ ਸੀ ਜਾਂ ਰਿਜ਼ਰਵ ਕੈਟਾਗਰੀ ਨੂੰ ਜਿਹੜੀ ਮਾਫੀ ਦਿੱਤੀ ਗਈ ਹੈ, ਉਹਦੇ ਵਿੱਚ ਕੰਡੀਸ਼ਨ ਕੀ ਆ ਵੀ ਛੇ ਸੌ ਤੋਂ ਜੇ ਵੱਧ ਯੂਨਿਟ ਮੱਚਦੇ ਆ ਜਾਂ ਬਲਦੇ ਆ ਤਾਂ ਜਿਹੜੇ ਉੱਪਰਲੇ ਯੂਨਿਟ ਹੋਣਗੇ ਉਹਨਾਂ ਦਾ ਹੀ ਬਿੱਲ ਆਏਗਾ। ਹੁਣ ਉਹ ਕਿਸ ਤਰ੍ਹਾਂ ਪਤਾ ਲੱਗ ਸਕਦਾ ਵੀ ਜਿਹੜੇ ਸਾਡੇ ਬਿੱਲ ਆ ਤੇ ਮਾਫੀ ਲੱਗੀ ਕਿ ਨਹੀਂ ਲੱਗੀ? ਜਿਹੜੀ ਤੇ ਜਨਰਲ ਕੈਟਾਗਰੀ ਆ ਉਹਦੇ ਉੱਤੇ ਜਿਹੜਾ ਤੁਸੀਂ ਵੇਖ ਸਕਦੇ ਹੋ ਸੱਜੇ ਹੱਥ ਜਿਹੜਾ ਬਿੱਲ ਸ਼ੋਅ ਹੋ ਰਿਹਾ ਵਾ, ਡੀ ਐਸ ਦੇ ਅਗਾੜੀ ਜਨਰਲ ਲਿਖਿਆ ਹੋਇਆ ਵਾ। ਇਹਦਾ ਮਤਲਬ ਵੀ ਇਹ ਜਨਰਲ ਕੈਟਾਗਰੀ ਦਾ ਬਿੱਲ ਹੈ। ਇਹਦੇ ਉੱਤੇ ਜਿਹੜੀ ਆ ਛੇ ਸੌ ਤੋਂ ਉੱਪਰ ਯੂਨਿਟ ਜੇ ਮੱਚਦੀ ਆ ਉਹ ਸਾਰੀ ਦਾ ਸਾਰੀ ਦਾ ਬਿੱਲ ਆਊਗਾ।
ਹੁਣ ਉਸ ਤੋਂ ਬਾਅਦ ਕੀ ਆ, ਜਿਹੜੀ ਰਿਜ਼ਰਵ ਕੈਟਾਗਰੀ ਆ, ਉਹਦੇ ਬਿੱਲ 'ਚ ਕੀ ਲਿਖਿਆ ਹੁੰਦਾ ਵਾ? ਉਹਦੇ ਵਿੱਚ ਡੀਐਸ ਲਿਖਿਆ ਹੈਗਾ, ਜਿਹੜੀ ਬ੍ਰੈਕਟ ਦੇ ਵਿੱਚ ਉਹਦੀ ਕੈਟਾਗਰੀ ਲਿਖੀ ਹੋਊਗੀ। ਜਿਸ ਤਰ੍ਹਾਂ ਆਹ ਤੁਸੀਂ ਮੇਰੇ ਸਾਹਮਣੇ ਇੱਕ ਨਵਾਂ ਬਿੱਲ ਦੇਖ ਰਹੇ ਹੋ, ਉਹਦੇ ਵਿੱਚ ਡੀਐਸ ਦੇ ਅਗਾੜੀ ਬ੍ਰੈਕਟ ਦੇ ਵਿੱਚ ਬੀਸੀ ਲਿਖਿਆ ਹੈ। ਬੀਸੀ ਮਤਲਬ ਬੈਕਵਰਡ ਕਲਾਸ, ਯਾਨੀ ਕਿ ਇਹ ਜਿਹੜਾ ਬਿੱਲ ਹੈ ਇੱਕ ਰਿਜ਼ਰਵ ਕੈਟਾਗਰੀ ਦਾ ਵਾ। ਇਸੇ ਤਰ੍ਹਾਂ ਜਿਹੜਾ ਵਾ ਹੋਰ ਕੈਟਾਗਰੀਆਂ ਸ਼ੋਅ ਹੁੰਦੀਆਂ ਵਾ, ਜਿਸ ਤਰ੍ਹਾਂ ਆਪਾਂ ਲਿਖਿਆ, ਤੁਹਾਡੇ ਬਿੱਲ 'ਚ ਲਿਖਿਆ ਹੋ ਸਕਦਾ ਵਾ ਵੀ D S S C means domestic supply ਦਾ ਬਿੱਲ ਹੈ, ਘਰ ਦਾ ਬਿੱਲ ਹੈ, ਸ਼ਡਿਊਲ ਕਾਸਟ ਕੈਟਾਗਰੀ ਦਾ, ਯਾਨੀ ਕਿ ਇਹਦੇ ਉੱਪਰ ਵੀ ਜਿਹੜੀ ਆ ਯੂਨਿਟਾਂ ਦੀ ਮਾਫੀ ਜਿਹੜੀ ਹੈਗੀ ਆ। ਜਾਂ ਇਹਦੇ 'ਚ ਲਿਖਿਆ ਹੋ ਸਕਦਾ ਵਾ ਡੀਐਸ ਈਡਬਲਯੂਐਸ ਜਾਂ ਡਬਲਯੂਐਸਡੀ, ਮਤਲਬ economically weaker section supply. W S D means weaker section domestic ਜਿਹੜਾ ਕੰਜ਼ਿਊਮਰ। ਮਤਲਬ ਇਸ ਤਰ੍ਹਾਂ ਦੇ ਜੋ ਵਰਡਸ ਬੀਸੀ, ਐਸਸੀ ਜਾਂ ਈਡਬਲਯੂਐਸ ਜਾਂ ਡਬਲਯੂਐਸਡੀ ਤੁਹਾਡੇ ਬਿੱਲ ਦੇ ਵਿੱਚ ਜਿਹੜੇ ਨਾਲ ਮੈਂਸ਼ਨ ਹੋ ਰਹੇ ਆ, ਦਰ ਦੀ ਕਿਸਮ ਜਿੱਥੇ ਲਿਖਿਆ ਦਰ ਦੀ ਕਿਸਮ, ਆਪਣੇ ਬਿੱਲ ਦੇ ਵਿੱਚ ਚੈੱਕ ਕਰੋਗੇ ਜਦੋਂ, ਜਿੱਥੇ ਦਰ ਦੀ ਕਿਸਮ ਲਿਖਿਆ ਹੋਇਆ ਵਾ, ਉਹਦੇ ਅਗਾੜੀ ਡੀਐਸ ਦੇ ਨਾਲ ਬੀਸੀ ਜਾਂ ਐਸਸੀ ਜਾਂ ਈਡਬਲਯੂਐਸ ਜਾਂ ਡਬਲਯੂਐਸ ਲਿਖਿਆ ਹੁੰਦਾ, ਤਾਂ ਤੁਸੀਂ ਸਮਝ ਸਕਦੇ ਵੀ ਮੇਰੇ ਬਿੱਲ ਤੇ ਤਾਂ ਮਾਫੀ ਲੱਗੀ ਹੋਈ ਆ। ਇਸ ਤੋਂ ਇਲਾਵਾ ਪਹਿਲਾਂ ਪੀਲੇ ਕਾਰਡ ਵਾਲੇ ਜਿਹੜੇ ਹੁੰਦੇ ਸੀਗੇ ਖਪਤਕਾਰ, ਉਹਨਾਂ ਦੇ ਵਾਸਤੇ ਲਿਖਿਆ ਹੁੰਦਾ ਸੀ ਬੀਪੀਐਲ, ਜਾਂ ਫਰੀਡਮ ਫਾਈਟਰਾਂ ਵਾਸਤੇ ਜਿਹੜਾ ਵਾ ਉਹ ਫਰੀਡਮ ਫਾਈਟਰ ਦਾ ਐਫਐਫ ਡਬਲ ਲਿਖਿਆ ਆ ਸਕਦਾ। ਇਹ ਚੀਜ਼ਾਂ ਜਿਹੜੇ ਇਹ ਵਰਡਸ ਨੇ, ਜੇ ਤੁਹਾਡੇ ਬਿੱਲ ਦੇ ਉੱਪਰ ਲਿਖੇ ਹੋਏ ਨੇ ਡੀਐਸ ਦੇ ਨਾਲ, ਤਾਂ ਤੁਸੀਂ ਸਮਝ ਸਕਦੇ ਹੋ ਵੀ ਮੇਰੇ ਬਿੱਲ ਤੇ ਮਾਫੀ ਲੱਗੀ ਹੋਈ ਆ। ਇਸ ਸਹੂਲਤ ਦਾ ਫਾਇਦਾ ਤੁਹਾਨੂੰ ਇਹ ਆ ਵੀ ਛੇ ਸੌ ਯੂਨਿਟ ਜੋ ਤੁਹਾਡੀ ਮੱਚ ਜਾਏਗੀ, ਜਿਸ ਤੋਂ ਵੱਧ ਬਲਦੀਆਂ ਨੇ, ਮੰਨ ਲਓ ਤੁਹਾਡੀਆਂ ਛੇ ਸੌ ਤੋਂ ਦਸ ਯੂਨਿਟਾਂ ਵੱਧ ਮੱਚ ਗਈਆਂ, ਤਾਂ ਤੁਹਾਨੂੰ ਛੇ ਸੌ ਯੂਨਿਟ ਦਾ ਬਿੱਲ ਨਹੀਂ ਪਏਗਾ, ਸਿਰਫ ਉੱਪਰਲੀਆਂ ਜਿਹੜੇ ਦਸ ਯੂਨਿਟਾਂ ਮੱਚੀਆਂ ਹੋਈਆਂ ਵਾ ਉਹਨਾਂ ਦਾ ਬਿੱਲ ਹੀ ਤੁਹਾਨੂੰ ਕਾਊਂਟ ਹੋਏਗਾ। ਪਰ ਜੇ ਤੁਹਾਡਾ ਬਿੱਲ ਦੇ ਵਿੱਚ, ਜੇ ਤੁਹਾਡਾ ਬਿੱਲ ਐਸ ਕੈਟਾਗਰੀ ਦਾ ਵਾ, ਡੀਐਸ ਜਨਰਲ, ਉਹਦੇ ਅਗਾੜੀ ਡੀਐਸ ਦੇ ਅਗਾੜੀ ਜਨਰਲ ਲਿਖਿਆ ਹੋਇਆ ਵਾ, ਤਾਂ ਫਿਰ ਤੁਹਾਡੀਆਂ ਜਿੰਨੀਆਂ ਯੂਨਿਟਾਂ ਮੱਚਣਗੀਆਂ, ਉਹ ਛੇ ਸੌ ਮੱਚ, ਛੇ ਸੌ ਤੋਂ ਉੱਪਰ ਜਿੰਨੀਆਂ ਮੱਚ ਗਈਆਂ, ਮੰਨ ਲਓ ਛੇ ਸੌ ਪੰਜਾਹ ਮੱਚ ਗਈਆਂ, ਤਾਂ ਤੁਹਾਨੂੰ ਟੋਟਲ ਛੇ ਸੌ ਪੰਜਾਹ ਦਾ ਬਿੱਲ ਹੀ ਦੇਣਾ ਪਏਗਾ। ਇਹ ਚੀਜ਼ ਜਿਹੜੀ ਆ ਟੋਟਲੀ ਕਲੀਅਰ ਕਰਨ ਦਾ ਅੱਜ ਤੁਹਾਨੂੰ ਦੱਸ ਰਿਹਾ ਸੀਗੇ। ਬਰੀਕੀ ਨਾਲ ਤੁਸੀਂ ਆਪਣੇ ਬਿੱਲ ਦੇ ਉੱਤੇ ਪੜ੍ਹ ਸਕਦੇ ਹੋ, ਜਿੱਥੇ ਦਰ ਦੀ ਕਿਸਮ ਲਿਖਿਆ ਹੋਇਆ ਵਾ, ਤੁਸੀਂ ਵੇਖ ਸਕਦੇ ਹੋ ਵੀ ਮੇਰਾ ਜਿਹੜਾ ਬਿੱਲ ਉਹ ਕਿਸ ਕੈਟਾਗਰੀ ਨਾਲ ਸੰਬੰਧਿਤ ਆ। ਮੰਨ ਲਓ ਤੁਹਾਡਾ ਤੁਸੀਂ ਇੱਕ ਰਿਜ਼ਰਵ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਕਿਸੇ ਸ਼ਡਿਊਲ ਕਾਸਟ ਜਾਂ ਬੈਕਵਰਡ ਕਲਾਸ ਜਾਤੀ ਨਾਲ ਸੰਬੰਧ ਰੱਖਦੇ ਹੋ, ਤਾਂ ਤੁਹਾਡਾ ਬਿੱਲ ਜਿਹੜਾ ਵਾ ਉੱਤੇ ਡੀਐਸ ਜਨਰਲ ਲਿਖਿਆ ਆ ਰਿਹਾ, ਮਤਲਬ ਤੁਹਾਡੇ ਬਿੱਲ ਤੇ ਮਾਫੀ ਨਹੀਂ ਲੱਗੀ ਹੋਈ। ਚਲੋ ਉਸਦਾ ਕੋਈ ਕਾਰਨ ਹੋ ਸਕਦਾ ਵਾ। ਉਸ ਦੇ ਲਈ ਤੁਸੀਂ ਕੀ ਕਰਨਾ ਵਾ ਵੀ ਸਭ ਤੋਂ ਪਹਿਲਾਂ ਜਿਹੜਾ ਆਪਣੇ ਨਜ਼ਦੀਕੀ ਜਿਹੜਾ ਬਿਜਲੀ ਘਰ ਪੀਐਸਪੀਸੀਐਲ ਦਾ ਜਿਹੜਾ ਦਫ਼ਤਰ ਆ, ਉੱਥੇ ਜਾ ਕੇ ਉਹਨਾਂ ਨਾਲ ਸੰਪਰਕ ਕਰੋ। ਉਹਨਾਂ ਨੂੰ ਜਾ ਕੇ ਦੱਸੋ ਕਿ ਮੇਰਾ ਬਿੱਲ ਜਿਹੜਾ ਵਾ, ਮੈਂ ਇਸ ਜਾਤੀ ਨਾਲ ਸੰਬੰਧ ਰੱਖਦਾ ਵਾਂ, ਮੇਰੇ ਬਿੱਲ ਤੇ ਮਾਫੀ ਦੀ ਸਹੂਲਤ ਨਹੀਂ ਚੱਲ ਰਹੀ। ਉਹਨਾਂ ਨੂੰ ਜੋ ਵੀ ਡਾਕੂਮੈਂਟ ਜ਼ਰੂਰੀ ਨੇ, ਤੁਹਾਡਾ ਜਾਤੀ ਸਰਟੀਫਿਕੇਟ, ਤੁਹਾਡਾ ਆਧਾਰ ਕਾਰਡ ਦੀ ਕਾਪੀ ਵਗੈਰਾ ਜਾਂ ਜੋ ਵੀ ਡਾਕੂਮੈਂਟਸ ਰਿਕੁਆਇਰਮੈਂਟ ਨੇ, ਉਹ ਤੁਹਾਨੂੰ ਦੱਸ ਦੇਣਗੇ। ਉਹ ਤੁਸੀਂ ਆਪਣੇ ਉੱਥੇ ਜਮ੍ਹਾਂ ਕਰਾ ਕੇ ਜਿਹੜਾ ਵਾ ਆਪਣੀ ਜਿਹੜੀ ਆ ਬਿਜਲੀ ਮਾਫੀ ਦੀ ਸਹੂਲਤ ਜਿਹੜੀ ਆ ਉਹ ਚਾਲੂ ਕਰਵਾ ਸਕਦੇ ਹੋ। ਇਹ ਜਾਣਕਾਰੀ ਬਹੁਤ ਹੀ ਅਹਿਮ ਆ। ਸਾ- ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਕਰਾਂਗਾ ਵੀ Malkit Harike ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜਰੂਰ ਨੱਪਿਓ, ਤੇ ਨਾਲ ਹੀ ਇਹ ਜਿਹੜੀ ਵੀਡੀਓ ਆ ਆਪਣੇ ਭੈਣਾਂ ਭਰਾਵਾਂ ਇਸ ਤਰ੍ਹਾਂ ਜਰੂਰ ਸਾਂਝੀ ਕਰਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੇ ਅਹਿਮ ਮੁੱਦੇ ਤੇ ਵੀ ਜੇ ਆਪਣੇ ਛੇ ਸੌ ਤੋਂ ਘੱਟ ਯੂਨਿਟਾਂ ਮੱਚਦੀਆਂ ਤਾਂ ਬਿੱਲ ਕਿਉਂ ਆ ਜਾਂਦਾ? ਦੇਖੋ, ਸਰਕਾਰ ਵੱਲੋਂ ਸਹੂਲਤ ਦਿੱਤੀ ਗਈ ਆ ਛੇ ਸੌ ਯੂਨਿਟ ਦੀ।
ਮੀਨਸ ਸੱਠ ਦਿਨਾਂ ਦੇ ਵਿੱਚ ਛੇ ਸੌ ਯੂਨਿਟ। ਇਹਦਾ ਟੋਟਲੀ ਕਲੀਅਰ ਹਿਸਾਬ ਬਣ ਜਾਂਦਾ ਵੀ ਇੱਕ ਦਿਨ ਦੇ ਦਸ ਯੂਨਿਟ ਮਾਫ ਨੇ। ਇੱਕ ਦਿਨ ਦੇ ਵਿੱਚ ਹਰ ਖਪਤਕਾਰ ਨੂੰ ਦਸ ਯੂਨਿਟ ਦੀ ਮਾਫੀ ਮਿਲ ਰਹੀ ਹੈ। ਹੁਣ ਜਿਹੜੇ ਮੈਨੂਅਲ ਬਿੱਲ ਬਣਦੇ ਨੇ, ਜਿਹੜੇ ਕਿ ਮੀਟਰ ਕੱਟ ਕੇ ਜਾਂਦੇ ਨੇ, ਉਹ ਦੋ ਮਹੀਨੇ ਬਾਅਦ ਬਿੱਲ ਕੱਟਦੇ ਨੇ। ਜਿਹੜੇ ਸਮਾਰਟ ਮੀਟਰ ਆ, ਉਹਨਾਂ ਦਾ ਬਿੱਲ ਜਿਹੜਾ ਆਟੋਮੈਟਿਕਲੀ ਕੰਪਿਊਟਰ ਤੀਹ ਦਿਨਾਂ ਦਾ ਬਣਦਾ। ਹੁਣ ਜਦੋਂ ਦੋ ਮਹੀਨਿਆਂ ਬਾਅਦ ਕੋਈ ਮੀਟਰ ਮੰਨ ਲਓ ਬਿਲਿੰਗ ਸ਼ੁਰੂ ਕਰਦਾ ਵਾ, ਦੋ ਮੰਨ ਲਓ ਸੱਠ ਦਿਨਾਂ ਬਾਅਦ ਬਿਲਿੰਗ ਸ਼ੁਰੂ ਕੀਤੀ ਤਾਂ ਅੱਠ ਦਸ ਦਿਨ ਤੇ ਲੱਗ ਜਾਂਦੇ ਨਾਰਮਲੀ ਬਿੱਲ ਕਰਦੇ ਆ। ਹੁਣ ਕਿਸੇ ਖਪਤਕਾਰ ਦੇ ਘਰ ਉਹ ਇਕਾਹਠਵੇਂ ਦਿਨ ਵੀ ਜਾ ਸਕਦਾ, ਇਸ ਤੇ ਬਾਹਠਵੇਂ ਦਿਨ ਵੀ ਜਾ ਸਕਦਾ, ਕਿਸੇ ਦੇ ਘਰ ਤਰੇਹਠ ਦਿਨ ਦਾ ਬਿੱਲ ਵੀ ਬਣ ਸਕਦਾ। ਜੇ ਕੋਈ ਟੈਕਨੀਕਲ ਇਸ਼ੂ ਬਣ ਜੇ, ਜੇ ਮਤਲਬ ਬਿਲਿੰਗ ਪਹਿਲਾਂ ਸ਼ੁਰੂ ਹੋ ਗਈ, ਤਾਂ ਹੋ ਸਕਦਾ ਵੀ ਉਹ ਜਿਹੜਾ ਬਿੱਲ ਕੱਢ ਰਿਹਾ ਵਾ ਤੁਹਾਡੇ ਘਰ ਆਇਆ ਆ ਰਿਹਾ, ਜਦੋਂ ਪਹੁੰਚ ਰਿਹਾ ਵਾ ਬਿੱਲ ਕੱਢਣ ਤੁਹਾਡੇ ਮੀਟਰ ਤੇ, ਤੇ ਹੋ ਸਕਦਾ ਉਹਨੂੰ ਪਚਵੰਜਾ ਦਿਨ ਹੋਏ ਹੋਣ ਜਾਂ ਛਪੰਜਾ ਦਿਨ ਹੋਏ ਹੋਣ ਜਾਂ ਸਤਵੰਜਾ ਦਿਨ ਹੋਏ ਹੋਣ। ਹੁਣ ਦਿਨ ਦੀ ਕਾਊਂਟਿੰਗ ਹੁੰਦੀ ਆ। ਤੁਸੀਂ ਮੇਰਾ ਇੱਕ ਸਾਈਡ ਤੇ ਜਿਹੜਾ ਬਿੱਲ ਦੇ ਬਣ ਰਿਹਾ ਉੱਥੇ ਦੇਖ ਸਕਦੇ ਹੋ, ਉਹ 'ਚ ਲਾਲ ਰੰਗ ਨਾਲ ਗੋਲ ਸਰਕਲ ਦੇ ਵਿੱਚ ਇੱਕ ਸਰਕਲ ਕੀਤਾ ਹੋਇਆ ਵਾ, ਉਹਦੇ ਵਿੱਚ ਬਿੱਲ ਦੀ ਮਿਆਦ ਲਿਖੀ ਹੋਈ ਆ, ਜਿਹੜੀ ਇਕਸਠ ਡੇ ਸ਼ੋ ਹੋ ਰਹੀ ਹੈ, ਇਕਾਹਠ ਦਿਨ ਸ਼ੋ ਹੋ ਰਹੀ ਆ। ਉੱਪਰ ਗ੍ਰੀਨ ਨੀਲ ਬਲੂ ਸਰਕਲ ਦੇ ਵਿੱਚ ਚੌਰਸ ਦੇ ਚੱਕਰ ਵਿੱਚ ਜਿਹੜਾ ਵਾ ਉਹ ਜਿਹੜੇ ਯੂਨਿਟ ਖਪੇ ਨੇ, ਖਪਤ ਹੋਈ ਆ ਪੰਜ ਸੌ ਪਚਾਨਵੇਂ, ਉਹ ਸ਼ੋ ਕੀਤੀ ਗਈ ਆ। ਤੁਸੀਂ ਆਪਣੇ ਬਿੱਲ ਤੇ ਇਹ ਚੀਜ਼ ਚੈੱਕ ਕਰਨੀ ਆ ਵੀ ਮੇਰੇ ਬਿੱਲ ਦੀ ਮਿਆਦ ਕਿੰਨੇ ਦਿਨ ਦੀ ਹੈ, ਕਿੰਨੇ ਦਿਨ ਦੀ ਮਿਆਦ ਦੇ ਵਿੱਚ ਮੈਨੂੰ ਕਿੰਨੇ ਯੂਨਿਟ ਮਿਲਣੇ ਆ। ਮੰਨ ਲਓ ਤੁਹਾਡਾ ਬਿੱਲ ਸੱਠ ਦਿਨਾਂ ਬਾਅਦ ਬਣ ਰਿਹਾ, ਤਾਂ ਤੁਹਾਨੂੰ ਛੇ ਸੌ ਯੂਨਿਟ ਜਿਹੜੇ ਆ, ਛੇ ਸੱਠ ਗੁਣਾ ਦਸ, ਛੇ ਸੌ ਯੂਨਿਟ ਜਿਹੜੀ ਮਾਫੀ ਪੂਰੀ ਮਿਲੇਗੀ। ਮੰਨ ਲਓ ਤੁਹਾਡੇ ਘਰ ਦਾ ਬਿੱਲ ਜਿਹੜਾ ਵਾ ਉਹ ਬਾਹਠਵੇਂ ਦਿਨ ਬਣ ਰਿਹਾ, ਤਾਂ ਇਸ ਨੂੰ ਮਲਟੀਪਲਾਈ ਕਰੋ ਦਸ ਨਾਲ, ਤਾਂ ਤੁਹਾਨੂੰ ਛੇ ਸੌ ਵੀਹ ਯੂਨਿਟ ਦੀ ਮਾਫੀ ਮਿਲੇਗੀ। ਪਰ ਜੇ ਬਿੱਲ ਇਹ ਤੁਹਾਡਾ ਮੰਨ ਲਓ ਪਚਵੰਜੇ ਦਿਨ ਬਣ ਗਿਆ, ਤਾਂ ਪਚਵੰਜਾ ਗੁਣਾ ਦਸ, ਇਹ ਮਾਫੀ ਹੋਊਗੀ ਪੰਜਾਹ ਪੰਜ ਸੌ ਪੰਜਾਹ ਯੂਨਿਟ ਦੀ। ਯਾਨੀ ਕਿ ਜੇ ਪਚਵੰਜਵੇਂ ਦਿਨ ਦੇ ਵਿੱਚ ਕਿਸੇ ਖਪਤਕਾਰ ਦਾ ਮੰਨ ਲਓ ਪੰਜ ਸੌ ਸੱਠ ਯੂਨਿਟਾਂ ਮੱਚ ਜਾਂਦੀਆਂ, ਮਾਫੀ ਮਿਲਣੀ ਸੀ ਉਹਨੂੰ ਪੰਜ ਸੌ ਪੰਜਾਹ ਯੂਨਿਟਾਂ ਦੀ, ਬਲ ਗਈਆਂ ਉਹਦੀਆਂ ਪੰਜ ਸੌ ਸੱਠ ਯੂਨਿਟਾਂ, ਇਹਦਾ ਮਤਲਬ ਉਹਦਾ ਬਿੱਲ ਬਣਨਾ ਸੰਭਵ ਹੈ। ਇਹ ਥੋੜ੍ਹੀ ਛੋਟੀ ਜਿਹੀ ਕੈਲਕੂਲੇਸ਼ਨ ਆ, ਕੋਈ ਜ਼ਿਆਦਾ ਡੂੰਘਾਈ ਵਾਲੀ ਗੱਲ ਨਹੀਂ ਹੈਗੀ। ਇਹਨੂੰ ਬਰੀਕੀ ਨਾਲ ਥੋੜ੍ਹਾ ਸਮਝਣ ਦੀ ਲੋੜ ਆ ਵੀ ਇੱਕ ਦਿਨ ਦੇ ਆਪਾਂ ਨੂੰ ਦਸ ਯੂਨਿਟ ਜਿਹੜੇ ਆ ਉਹ ਮਾਫੀ ਮਿਲ ਰਹੀ ਆ। ਹੁਣ ਬਿੱਲ ਜਿਹੜਾ ਬਣਦਾ ਵਾ, ਉਹ ਬਿੱਲ ਕਿੰਨੇ ਦਿਨਾਂ ਬਾਅਦ ਬਣ ਰਿਹਾ ਵਾ, ਉਹ ਤੇ ਡਿਪੈਂਡ ਕਰਦਾ ਵਾ ਵੀ ਆਪਾਂ ਨੂੰ ਕਿੰਨੀ ਮਾਫੀ ਮਿਲਣੀ ਆ। ਮੰਨ ਲਓ ਪੰਜਾਹ ਮੰਨ ਲਓ ਪੰਜਾਹ ਦਿਨ ਦਾ ਬਣਦਾ ਵਾ ਤਾਂ ਆਪਾਂ ਨੂੰ ਪੰਜ ਸੌ ਯੂਨਿਟ ਦੀ ਮਾਫੀ ਮਿਲੇਗੀ। ਜੇ ਪਚਵੰਜਾ ਦਿਨ ਦਾ ਬਣਦਾ, ਸਾਢੇ ਪੰਜ ਸੌ ਯੂਨਿਟ ਦੀ ਮਿਲੇਗੀ। ਜੇ ਛੇ ਸੱਠ ਦਿਨ ਦਾ ਵਾ ਤਾਂ ਛੇ ਸੌ ਯੂਨਿਟ, ਜੇ ਸੱਠ ਤੋਂ ਵੱਧ ਜਾਂਦਾ ਵਾ, ਮੰਨ ਲਓ ਪੈਂਹਠ ਦਿਨ ਦਾ ਹੋ ਜਾਂਦਾ, ਤਾਂ ਅਪਰੋਕਸੀਮੇਟਲੀ ਛੇ ਸੌ ਪੰਜਾਹ ਯੂਨਿਟ ਦੀ ਮਾਫੀ ਆਪਾਂ ਨੂੰ ਮਿਲੇਗੀ। ਯਾਨੀ ਕਿ ਜੇ ਆਪਾਂ ਨੂੰ ਪੈਂਹਠ ਦਿਨ ਦਾ ਬਿੱਲ ਬਣਦਾ ਵਾ ਤੇ ਆਪਾਂ ਨੂੰ ਛੇ ਸੌ ਪੰਜਾਹ ਯੂਨਿਟ ਮਾਫੀ ਮਿਲੂਗੀ। ਮੰਨ ਲਓ ਆਪਣੇ ਛੇ ਸੌ ਚਾਲੀ ਯੂਨਿਟ ਵੀ ਮੱਚੇ ਹੋਣਗੇ ਤਾਂ ਵੀ ਇਹ ਮਾਫੀ ਦੇ ਵਿੱਚ ਗਿਣੇ ਜਾਣਗੇ। ਇਹ ਨਹੀਂ ਵੀ ਛੇ ਸੌ ਤੋਂ ਵੱਧ ਮੱਚ ਗਏ ਆ ਤੇ ਇਹਦੀ ਮਾਫੀ ਨਹੀਂ ਮਿਲਣੀ। ਜੇ ਛੇ ਸੌ ਤੋਂ ਵੱਧ ਛੇ ਸੌ ਚਾਲੀ ਮੱਚੇ ਹੋਏ ਆ ਪਰ ਆਪਣਾ ਬਿੱਲ ਪੈਂਹਠ ਦਿਨ ਬਣ ਰਿਹਾ, ਤਾਂ ਇਹ ਆਪਣਾ ਮਾਫੀ ਦੇ ਵਿੱਚ ਕਾਊਂਟ ਕੀਤਾ ਜਾਏਗਾ।
ਇਹ ਸੀਗੀਆਂ ਥੋੜ੍ਹੀਆਂ ਜਿਹੀਆਂ ਬਿੱਲ ਬਾਰੇ ਥੋੜ੍ਹੀ ਬਰੀਕੀ ਜਾਣਕਾਰੀਆਂ। ਹੁਣ ਅਗਲੀ ਵੀਡੀਓ ਵਿੱਚ ਤੁਹਾਨੂੰ ਘਰ ਦਾ ਲੋਡ ਕਿਵੇਂ ਚੈੱਕ ਕਰਦੇ ਆ ਜਾਂ ਹੋਰ ਬਰੀਕੀ ਜਿਹੜੀ ਜਾਣਕਾਰੀਆਂ ਜਿਹੜੀਆਂ ਤੁਸੀਂ ਆਪਣੇ ਘਰੇ ਵਿੱਚ ਜਿਹੜਾ ਵਾ ਚੀਜ਼ਾਂ ਨੂੰ ਪੜ੍ਹ ਸਕਦੇ ਹੋ, ਬਿਜਲੀ ਦਾ ਬਿੱਲ ਕਿਵੇਂ ਪੜ੍ਹਨਾ। ਪੀਐਸਪੀਸੀਐਲ ਵੱਲੋਂ ਬਹੁਤ ਬਰੀਕੀ ਨਾਲ ਜਿਹੜਾ ਵਾ ਬਿਜਲੀ ਬਿੱਲ ਬਾਰੇ ਜਾਣਕਾਰੀ, ਬਿਜਲੀ ਦੇ ਬਿੱਲ ਵਿੱਚ ਜਾਣਕਾਰੀ ਦਿੱਤੀ ਗਈ ਹੁੰਦੀ ਹੈ, ਪਰ ਆਮ ਖਪਤਕਾਰਾਂ ਨੂੰ ਪੂਰੀ ਜਾਣਕਾਰੀ ਨਾ ਹੋਣ ਕਾਰਨ ਉਹ ਥੋੜ੍ਹਾ ਕਨਫਿਊਜ਼ ਜਾਂਦੇ ਨੇ, ਉਹਨਾਂ ਨੂੰ ਬਿੱਲ ਪੜ੍ਹਿਆ ਨਹੀਂ ਜਾਂਦਾ। ਇਸ ਬਾਰੇ ਵੀ ਵੀਡੀਓ ਭੇਜ ਰਹੇ ਤਿਆਰ ਕਰ ਰਿਹਾ ਵਾਂ ਤੇ ਇਸ ਕਰਕੇ ਆਪ ਸਭ ਨੂੰ ਬੇਨਤੀ ਆ ਵੀ ਇਹੋ ਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਵਾਸਤੇ Malkit Harike ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਹ ਵੀਡੀਓ ਨੂੰ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਿਓ ਤਾਂ ਕਿ ਇਹ ਜਾਣਕਾਰੀ ਹਰ ਘਰੇ ਪਹੁੰਚ ਸਕੇ। ਅਗਲੀ ਵੀਡੀਓ ਜਿਹੜੀ ਘਰ ਦੇ ਲੋਡ ਚੈੱਕ ਕਰਨੀ ਕਰਾਂਗੇ, ਉਹ 'ਚ ਤੁਹਾਨੂੰ ਬਰੀਕੀ ਨਾਲ ਦੱਸਾਂਗੇ ਕਿ ਘਰ ਦਾ ਲੋਡ ਤੁਸੀਂ ਆਪਣੇ ਘਰ 'ਚ ਕਿਵੇਂ ਚੈੱਕ ਕਰ ਸਕਦੇ ਹੋ ਵੀ ਮੇਰਾ ਘਰ ਦਾ ਲੋਡ ਕਿੰਨਾ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।